ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ ਤੇ ਤਿੰਨੇ ਸੂਏ ਸਵਾਏ ਆ, ਜਿਨ੍ਹਾਂ ਚੋਂ ਇੱਕ ਬੂਰੀ ਆ, ਬੜੀ ਚੰਗੀ ਆ ਜੀ, ਸੰਭੀ ਪਲੀ ਪੂਰੀ ਆ ਤੇ ਬਾਈ ਚੰਗੇ ਦੁੱਧ ਵਾਲੀ ਦੱਸਦਾ, ਤੇ ਇੱਕ ਵਹਿੜ ਆ ਸੂਈ ਸਵਾਈ ਤੇ ਇੱਕ ਮੁਰਾ ਦੀ ਮੱਝ ਆ ਜੀ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤੁਹਾਨੂੰ ਨਗ ਪਸੰਦ ਆਊਗਾ ਜੀ, ਆ ਕੇ ਤਸੱਲੀ ਵੀਰੇ ਤੁਸੀਂ ਕਰਨੀ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੰਟ ਸਿੰਘ ਜੀ, ਪਿੰਡ ਗੋਰਿਆ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
ਅਠੱਤਰ ਅੱਠ ਚੁਰਾਸੀ ਚੌਂਤੀ ਸੱਤ ਸੈਂਤੀ।
ਠੀਕ ਹੈ ਵੀਰੇ, ਅੱਜ ਆਪਣੇ ਕੋਲ ਤਿੰਨ ਨਗ ਆ ਜੀ ਤੇ ਤਿੰਨੇ ਸੂਏ ਸਵਾਏ ਆ।
ਤਿੰਨ ਨਗ, ਹਾਂਜੀ। ਹਾਂ, ਤਿੰਨੇ ਸੂਏ ਸਵਾਈ ਜਮਾਂ ਤਾਜ਼ੀਆਂ ਹੀ ਸੂੰਗਾ ਨਾ, ਦੋ ਦੋ ਚੌਂ ਚੌਂ ਦਿਨਾਂ ਦੇ, ਕੋਈ ਬੜਾ।
ਠੀਕ ਆ, ਜਿਹੜਾ ਇਹਨਾਂ ਥੱਲੇ ਠੀਕ ਆ, ਜਿਹੜੇ ਇਹਨਾਂ ਥੱਲੇ ਬੌਲੇ ਹੋਣਗੇ ਜੀ, ਜਿੰਨਾ ਆਪਾਂ ਦੱਸਿਆਗਾ, ਮੰਨ ਲਓ ਪੰਜ ਕਿਲੋ, ਦਸ ਕਿਲੋ, ਪੰਦਰਾਂ ਕਿਲੋ, ਕੋਈ ਵੀ ਸੱਜਣ ਉਹਦੀ ਚਵਾਈ ਕਰ ਸਕਦਾ ਜੀ, ਆਪਣੇ ਘਰੇ ਚੋ ਕੇ ਲੈ ਜੇ, ਕਿਉਂਕਿ ਅਗਲੇ ਨੇ ਪੈਸੇ ਲਾਉਣੇ ਆ।
ਹਾਂਜੀ ਹਾਂਜੀ, ਭਾਵੇਂ ਚਾਰ ਡੰਗ ਚੋਲੇ, ਹਾਂ ਚੋ ਕੇ ਲਿਆਵੇ। ਬਿਲਕੁਲ ਜੀ।
ਠੀਕ ਹੈ ਵੀਰੇ, ਬਾਕੀ ਠੀਕ ਹੈ ਵੀਰੇ, ਤੇ ਕਿੱਧਰੋਂ ਸ਼ੁਰੂ ਕਰਕੇ ਵੀਰੇ?
ਹਾਂਜੀ, ਆਪਾਂ ਲਾਇਆ, ਅਗਲੇ ਨੇ ਲਾ ਕੇ ਲਈ ਜਾਣੇ ਆ। ਹਾਂਜੀ, ਆਪਾਂ ਇਹ ਤਾਂ ਆਨਲਾਈਨ ਚਵਾਈ ਕਰਾ ਦਿੰਦੇ ਆ ਜੀ, ਇਹਦੇ ਨਾਲ ਹੀ ਕਰਾ ਦਿੰਦੇ ਹੁਣ।
ਇਹਦੀ ਨਾਲ ਹੀ ਕਰਾ ਦੇਣੀ ਚਵਾਈ। ਜਾਣੀ ਹੁਣ ਆਪਾਂ ਸ਼ਾਮ ਦੇ ਟਾਈਮ ਆ ਜੀ, ਟਾਈਮ ਦਿਖਾ ਦਿੰਨੇ ਤੁਹਾਨੂੰ ਵੀਡੀਓ ਬਣਾਉਣ ਦਾ, ਪੰਜ ਵੱਜ ਕੇ ਤੀਹ ਮਿੰਟ ਹੋ ਗਏ ਆ ਤੇ ਮਾਰਨਿੰਗ ਆਪਦੀ ਆ ਕੇ ਅਗਲਾ ਕਰ ਲਵੇ।
ਹਾਂ, ਸੁਬਾਹ ਤੜਕੇ ਦੇ ਸਾਢੇ ਛੇ ਦੀ ਚਵਾਈ ਹੋਈ ਆ, ਇੱਕ ਘੰਟਾ ਆਪਾਂ ਪਹਿਲਾਂ ਹੀ ਚੋਣ ਲੱਗੇ ਆ।
ਇਹਦੀ ਸਾਢੇ ਛੇ ਪਹਿਲਾਂ ਚੋਣ ਲੱਗਿਆ ਹਾਂ, ਤੜਕੇ ਇੱਕ ਘੰਟਾ ਲੇਟ ਹੋ ਜਾਣਾ ਕਿਉਂਕਿ ਅਗਲਾ ਸਾਢੇ ਛੇ ਤੱਕ ਆਊਗਾ।
ਹਾਂਜੀ, ਹਾਂ ਤੜਕੇ ਹਾਂ। ਹਾਂਜੀ ਹਾਂਜੀ,
ਇਹ ਤੋਂ ਹੀ ਸ਼ੁਰੂ ਕਰ ਵੀਰੇ। ਸੂਆ ਕਿੰਨਵਾਂ ਜੀ ਇਹ?
ਸੂਆ ਜੀ ਤੀਜਾ ਸੂਈ ਆ ਇਹ, ਪਿਓਰ। ਐਵੇਂ ਕਹਿਣ ਤਾਂ ਆਪਾਂ ਦੂਜਾ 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 ਕਹਿ ਦਈਏ, ਦੂਜਾ
ਕਹਿਣ ਨੂੰ ਭਲਾ ਦੂਜਾ ਨਹੀਂ, ਅਗਲਾ ਕਹਿ ਦਿੰਦਾ ਵਾ ਬਈ ਵਪਾਰੀਆਂ ਦੇ ਮੂੰਹ ਤੇ ਚੜਿਆ, ਦੂਜੇ ਤੋਂ ਟੱਪਣ ਹੀ ਨਹੀਂ ਦਿੰਦੇ।
ਟੱਪਣ ਨਹੀਂ ਦਿੰਦੇ, ਕਿਉਂਕਿ ਲੱਗਦੀ ਵੀ ਦੂਜੇ ਹੀ ਆ ਤੇ ਜਿਵੇਂ ਪਲੀ ਪੁਲੀ ਆ ਪਰ।
ਠੀਕ ਆ, ਹਾਂ, ਸੰਭੀ ਬੜੀ ਚੰਗੀ ਆ।
ਹਾਂ ਹਾਂਜੀ,
ਤੀਜਾ ਸੂਆ ਸੂਈ ਕਦੋਂ ਸੂਈ ਹੈ ਜੀ?
ਇਹ ਸੂਈ ਨੂੰ ਅੱਜ ਪੰਜਵਾਂ ਦਿਨ ਹੋ ਗਿਆ।
ਬੱਚਾ ਕੀ ਦਿੱਤਾ ਜੀ ਇਹਨੇ?
ਬੱਚਿਆਂ ਦੇ ਮਰ ਵੱਛੀ ਆਈ, ਟੌਪ ਦਾ ਸੀਮਨ ਆ ਇਹ।
ਕੱਟੀ ਜੀ ਆ, ਕੱਟੀ ਆ ਟੌਪ ਦੀ।
ਹਾਂ ਕੱਟੀ, ਹਾਂਜੀ,
ਠੀਕ ਆ, ਇਹਦਾ ਕੋਈ ਮਿਲਿਆ ਸੀਮਾ ਰਿਕਾਰਡ ਜੀ?
ਸੀਮਨ ਚੰਗੇ ਟੌਪ ਦੀ ਆ ਉਹਦੇ, ਵਧੀਆ ਸੀਮਨ ਰਖਾਇਆ,
ਚੰਗਾ ਬੁੱਲ ਸਪੈਸ਼ਲ ਬੂਰਾ ਹੀ ਰਖਾਇਆ ਸੀਗਾ।
ਬੂਰਾ ਰਖਾਇਆ। ਹਾਂਜੀ,
ਠੀਕ ਆ, ਜਾਣੀ ਲਿਖਤੀ ਰੂਪ ਚ ਨਹੀਂ ਰਿਕਾਰਡ ਦਿੱਤਾ ਉਹਨਾਂ ਨੇ ਆਪਾਂ ਨੂੰ।
ਹਾਂ ਲਿਖਤੀ ਰੂਪ ਬਾਹਰ ਨਹੀਂ ਆਪਾਂ ਪੁੱਛਿਆ, ਫਿਰ ਉਹ ਕਹਿੰਦੇ ਸੀ ਚੰਗਾ ਸੀਮਨ ਰਖਾਇਆ ਸੀ।
ਠੀਕ ਆ ਜੀ, ਬਾਕੀ ਜਿਹੜੇ ਹਿਸਾਬ ਨਾਲ
ਬਾਕੀ ਦੀ ਗੱਲ ਆ, ਦੋ ਮਹੀਨੇ ਜਦੋਂ ਪਲ ਗਈ, ਬੱਚਾ ਰਾਜੀ ਹੋਵੇ, ਇਹ ਨਾ ਹੋਵੇ ਮੰਨ ਕੇ ਜਦੋਂ ਮਰਦਊ ਹੋਵੇ, ਦੋ ਮਹੀਨੇ ਨੂੰ ਵੀਹ ਹਜ਼ਾਰ ਦਾ ਆਪਾਂ ਰੱਖ ਲਾਂਗੇ।
ਹੂੰ ਹੂੰ ਆਪਾਂ ਹੀ ਵਾਪਸ ਕਰਾ ਲਾਂਗੇ।
ਵੀਹ ਹਜ਼ਾਰ, ਹਾਂਜੀ, ਦੋ ਮਹੀਨੇ ਦੋ ਮਹੀਨੇ ਦੁੱਧ ਪਿਆ ਦੇਵੇ,
ਜਿਹਦੇ ਦੁੱਧੋਂ ਹਟ ਗਏ ਆ, ਉਦੋਂ ਨੂੰ ਦੁੱਧੋਂ ਵੀ ਹਟ ਜੂਗੀ, ਇਹ ਕਰ ਵਾਪਸ ਮੋੜ ਲਾਂਗੇ।
ਦੁੱਧੋਂ ਵੀ ਹਟ ਜੂ ਦਾ, ਵੀਹ ਹਜ਼ਾਰ ਦਾ ਆਪਾਂ ਰੱਖ ਲਾਂਗੇ, ਲੈ ਲਾਂਗੇ ਵਾਪਸ। ਹਾਂਜੀ,
ਠੀਕ ਆ ਜੀ, ਤੇ ਜੇਰ ਦੀ ਸਾਫ ਆ ਵੀਰੇ?
ਜਮਾ ਜੇਰ ਦੀ ਓਕੇ ਹੈ ਜੀ।
ਹੁਣ ਕਿੰਨਾ ਬੋਲਾ ਜੋਖ ਦਾਂਗੇ ਆਪਾਂ?
ਬੋਲਾ ਤੇਰਾਂ ਕਿਲੋ ਕੰਡੇ ਵਾਲਾ ਹੋਊ ਚੌਦਾਂ।
ਇੱਕ ਡੰਗ ਦਾ ਸਾਢੇ ਛੇ ਕਿਲੋ ਜੋਖ ਦਾਂਗੇ, ਚਵਾਈ ਕਰਾ ਦਾਂਗੇ।
ਹਾਂਜੀ, ਜੋਖ ਦਿਆਂਗੇ, ਕਰਾ ਦਿਆਂਗੇ ਜੀ, ਕੋਈ ਗੱਲ ਨਹੀਂ।
ਕਿੰਨਾ ਪਿਆ ਜੀ ਦੁੱਧ ਜੀ
ਦੁੱਧ ਜੀ ਉਹਨੇ ਕਿਹਾ ਪਿਛਲੇ ਦੂਜੇ ਸੂਏ ਦਾ ਸੋਲਾਂ ਸਤਾਰਾਂ ਕਿਲੋ, ਇਹ ਚੋਇਆ ਸਤਾਰਾਂ ਕਿਲੋ।
ਇਹਦੇ ਥੱਲੋਂ?
ਹਾਂਜੀ, ਤੇ ਪਰ ਆਪਾਂ ਜੇ ਸਤਾਰਾਂ ਨਹੀਂ ਕਹਿੰਦੇ, ਜਿਵੇਂ ਹੁਣ ਮੈਂ ਚੌਦਾਂ ਦੇ ਨੇੜੇ ਬੋਲਾ ਹੈਗਾ, ਦੁੱਧ ਪੰਦਰਾਂ ਕਿਲੋ ਦਾ ਆਰਾਮ ਨਾਲ, ਸੋਲਾਂ ਆਰਾਮ ਨਾਲ ਦਿਓ।
ਬਾਕੀ ਹੂੰ ਹੂੰ ਜਿਹਦੇ ਥੱਲੇ ਬੌਲਾ ਹੀ ਇੰਨਾ ਦਾ ਫਿਰ ਦੁੱਧ ਦੇਣ ਦਾ ਹੱਕ ਹੀ ਆ ਸੋਲਾਂ, ਬਾਕੀ ਸੇਵਾ ਸੰਭਾਲਦਾ।
ਹਾਂਜੀ ਹਾਂ, ਤੇ ਬਾਕੀ ਆਪਣਾ ਮੁੱਲ ਵੀ ਜਾਇਜ਼ ਹੀ ਹੋਊਗਾ ਜੀ। ਨਹੀਂ ਪੰਦਰਾਂ ਸੋਲਾਂ ਕਿਲੋ ਵਾਲੀ ਮੱਝ ਡੇਢ ਤੋਂ ਘੱਟ ਕੋਈ ਦਿੰਦਾ ਨਹੀਂ।
ਥਣਾ ਦੀ ਦੋ ਲੱਖ ਨਹੀਂ ਦਿੰਦਾ ਜੀ, ਇਹ ਤਾਂ ਛੋਟਾ ਜਿਹਾ ਹੀ ਹੋਊਗਾ, ਉਹ ਆਪਾਂ ਬਾਅਦ ਚ ਕਰਦੇ ਆ ਜੀ।
ਹਾਂਜੀ, ਇਹਦਾ ਮੁੱਲ ਵੀ ਹਿਸਾਬ ਦਾ ਉਹ।
ਭਾਰ ਦੀ ਥਣਾ ਦੀ ਗਾਰੰਟੀ ਆ, ਤੋਰ ਕੇ ਦਿਖਾ ਦਿਓ ਵੀਰੇ।
ਹਾਂ, ਜਮਾ ਓਕੇ ਜੀ।
ਸੂਆ ਬਾਈ ਦੱਸਦਾ ਕਿ ਰੀਜਨਲ ਤੀਜਾ ਸੂਈ ਹੈ ਜੀ, ਚਾਰ ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਕੱਟੀ ਆ, ਚੰਗੇ ਸੀਮਨ ਦੀ। ਬਾਈ ਦੱਸਦਾ ਕਿ ਕੋਈ ਵੀਰ ਜਿਹੜਾ ਲੈ ਕੇ ਜਾਊਗਾ ਮੱਝ ਜੀ, ਦੋ ਮਹੀਨਿਆਂ ਬਾਅਦ ਜਦੋਂ ਦੁੱਧੋਂ ਹਟ ਗਈ ਜੀ ਤੇ ਮੈਨੂੰ ਹੀ ਮੋੜ ਦੇਵੇ, ਬੱਚਾ ਵੀਹ ਹਜ਼ਾਰ ਦਾ। ਲਾ ਲਓ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਈ ਜਿਹੜਾ ਦੋ ਤਿੰਨ ਮਹੀਨਿਆਂ ਦਾ ਬੱਚਾ ਹੀ ਵੀਹ ਹਜ਼ਾਰ ਦਾ, ਤੇ ਜਿੱਦੇ ਕਰਮ ਵਾਲਾ ਤਿਆਰ ਹੋ ਗਿਆ ਉਹਦੇ ਕਿੰਨੇ ਰੁਪਈਆਂ ਦਾ ਹੋਊਗਾ। ਨੈਟ ਚੌਦਾਂ ਕਿਲੋ ਬੌਲੀ ਆ, ਤੁਸੀਂ ਤੇਰਾਂ ਮੰਨ ਕੇ ਆ ਜਾਓ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਬਾਈ ਦੱਸਦਾ ਕਿ ਥਣਾ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਬਾਕੀ ਤਿੰਨਾਂ ਵਾਲੀ ਬੁਰੀ ਆ ਹਨਾ ਬਾਈ ਇਹ, ਚੈੱਕ ਕਰ ਸਕਦੇ।
ਹਾਂ, ਤਿੰਨਾਂ ਵਾਲੀ ਪੂਰੀ ਆ ਜੀ, ਬਾਕੀ ਠੰਡੀ ਸੀਲ ਪੂਰੀ, ਜਿਵੇਂ ਭਾਵੇਂ ਜਵਾਕ ਚੋਈ ਜਾਣ ਜੀ।
ਠੀਕ ਆ, ਹਾਂ ਇਹਦੇ ਬਾਅਦ ਚ ਆਪਾਂ ਛੱਡਾਂਗੇ ਵੀਰੇ, ਪਹਿਲਾਂ ਉਹਨਾਂ ਦੀਆਂ ਡਿਟੇਲ ਲੈ ਲੱਗੇ, ਐਂਡ ਤੇ ਆਪਾਂ ਚਵਾਈ ਕਰਾਵਾਂਗੇ ਜੀ।
ਠੀਕ ਹੈ ਜੀ।
ਤੇ ਜਾਇਜ਼ ਡਿਮਾਂਡ ਜੀ ਇਹਦੀ,
ਇਹ ਦੇ ਦਿਆਂਗੇ ਜੀ ਇੱਕ ਪੱਚੀ ਦੀ ਕਰ ਦਿਆਂਗੇ ਜੀ।
ਮਾਨ ਤਾਨ ਜਮਾ ਛੋਟਾ ਜਿਹਾ ਭਾ, ਇਹ ਬੱਚਾ ਵੀ ਨਾਲ ਤੁਹਾਨੂੰ ਕੱਟੀ ਮਿਲ ਜਾਣੀ ਆ, ਨਹੀਂ ਮਿਲਣੀ।
ਇੰਨੇ ਦੁੱਧ ਆਈ ਨਹੀਂ ਕਦੋਂ ਮਿਲਣੀ ਆਹ ਰੇਟ ਦੇ ਵਿੱਚ।
ਤੇਰਾਂ ਚੌਦਾਂ ਕਿਲੋ ਬੋਲੀ ਚਵਾ ਦੇਣੀ ਆ ਤੁਹਾਨੂੰ ਆਪਾਂ। ਤੇ ਅੱਗੇ ਵੀਰੇ ਆ ਗਿਆ ਕਾਲੀ ਹੈਗੀ ਜੀ ਇਹ, ਇਹਦਾ ਸੂਆ ਕਿੰਨਾ ਜੀ?
ਇਹਨੂੰ ਜੀ ਅੱਜ ਹੋ ਇਹ ਪਰਸੋਂ ਸੂਈ ਆ ਜੀ, ਤੀਜਾ ਦਿਨ ਹੋ ਗਿਆ ਇਹਨੂੰ ਸੂਈ ਨੂੰ।
ਸੂ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਸੂਈ ਆ ਜੀ।
ਬੱਚਾ ਕੀ ਦਿੱਤਾ ਜੀ ਇਹਦੇ ਮਗਰ?
ਇਹ ਮਰ ਕੱਟੀ ਆ ਜੀ, ਜੈਡ ਬਲੈਕ।
ਜੈਡ ਬਲੈਕ ਕੱਟੀ ਹੈ ਹਨਾ, ਜੇਰ ਦੀ ਸਾਫ ਆ।
ਹਾਂ, ਜੇਰ ਦੀ ਸਾਫ ਆ ਜੀ।
ਕਿੰਨਾ ਕੁ ਬੋਲਾ ਤਿਆਰ ਆ?
ਹੁਣ ਇਹ ਥੱਲੇ ਅੱਠ ਕਿਲੋ ਹੈਗਾ ਜੀ।
ਚਵਾਈ ਕਰਾ ਦਾਂਗੇ ਜੀ, ਥਣਾ ਦੀ ਗਾਰੰਟੀ ਹੈ ਜੀ।
ਹਾਂਜੀ, ਕਰ ਲੈਣ ਜਦੋਂ ਜਦੋਂ ਥਣਾਂ ਦੀ ਓਕੇ।
ਭਲਾਂ ਪਾਈ ਫਿਰਦੀ ਹੈ ਹਨਾ ਕਰਮ ਵਾਲੀ ਹੈ,
ਉਹ ਫਿਰ ਹਾਂ ਮੰਨ ਕੇ ਚੱਲ ਤਾਜ਼ਾ ਸੂਆ ਪਸ਼ੂ ਕਰ ਹੀ ਜਾਂਦਾ।
ਘਰ ਹੀ ਜਾਂਦਾ।
ਹਾਂਜੀ, ਭਾਰ ਪਿੱਛੇ ਦੀ ਗਾਰੰਟੀ ਹੋਊ ਜੀ।
ਭਾਰ ਪਿੱਛੇ ਦੀ ਗਾਰੰਟੀ ਹੈ ਜੀ ਇਹਦੀ, ਇਹ ਵੀ ਤੋਰ ਦਿਓ ਜੀ।
ਬੌਲਾ ਇਹ ਥੱਲੇ ਹੋਊ ਨੌ ਕਿਲੋ ਤੇ ਪਰ ਆਪਾਂ ਅੱਠ ਕਹਿ ਕੇ ਦਿੰਨੇ ਆ, ਨਿਕਲੂ ਵੱਧ, ਕਿਉਂਕਿ ਅਗਲਾ ਜੇ ਦੋ ਟਾਈਮ ਚੋਵੇ ਫਿਰ ਆਏ ਨਾ ਹੋਵੇ ਵੀ ਮੁੜ ਕੇ ਉਹ ਗੱਲ ਨਹੀਂ ਰਹਿੰਦੀ।
ਠੀਕ ਆ, ਹੂੰ ਠੀਕ ਆ।
ਹਾਂਜੀ,
ਅੱਠ ਕਿਲੋ ਦੀ ਚਵਾਈ ਕਰ ਸਕਦਾ ਕੋਈ ਵੀਰ, ਬੱਚਾ ਇਹਦੇ ਮਗਰ ਵੀ ਤੁਹਾਨੂੰ ਕੱਟੀ ਮਿਲ ਜਾਣੀ ਹੈ ਜੀ। ਮੋੜ ਲਿਓ ਜੀ। ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਦੇ ਭੂਰਾ ਵੀ ਨਹੀਂ ਜੀ। ਚੰਗੀ ਆ ਮੱਝ, ਸਿੰਗੀ ਸੁੰਗੀ ਵੀ ਪੂਰੀ ਗੋਲ ਆ ਜੀ। ਤੇ ਇਹਦੀ ਛੋਟੀ ਜਿਹੀ ਡਿਮਾਂਡ ਜਾਇਜ਼ ਜੀ ਜਿਹੜੇ ਲੈਣੀ ਆ ਜੀ। ਯੈਸ ਤੈਨੂੰ
ਇਹ ਦੇ ਦਿਆਂਗੇ ਜੀ ਬਾਨਵੇਂ ਹਜ਼ਾਰ ਦੇ ਦਿਆਂਗੇ, ਕਰ ਦਿਆਂ ਜੀ, ਕਰ ਦਿਆਂਗੇ।
ਹੋ ਜੂ ਮਾੜਾ ਮੋਟਾ ਜੀ। ਠੀਕ ਆ, ਇਹ ਬਾਈ ਕਹਿੰਦਾ ਬਾਨਵੇਂ ਹਜ਼ਾਰ ਦੀ ਦੇ ਦਾਂਗੇ ਜੀ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਚੰਗੀ ਹੈ ਵੀ ਮੱਝ, ਜਾਣੀ ਭਾਅ ਦੇ ਹਿਸਾਬ ਨਾਲ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਹੈ ਹਨਾ ਬਾਈ ਇਹ।
ਹਾਂਜੀ, ਥੋੜੀ ਸੇਵਾ।
ਤੇ ਜੇ ਸੇਵਾ ਵਾਲੇ ਘਰੋਂ ਆਈ ਹੁੰਦੀ ਤਾਂ ਤੁਹਾਨੂੰ ਵੀ ਪਤਾ ਕੀਮਤ ਕਿੱਥੇ ਜਾਣੀ ਸੀਗੀ।
ਹਾਂ, ਬਾਕੀ ਪਲੀ ਹੁੰਦੀ ਤਾਂ ਆਪਾਂ ਹੀ ਲੱਖੋਂ ਬਾਹਰ ਮੁੱਲ ਕਰਨਾ ਸੀ।
ਹਾਂ ਇਹ ਤਾਂ ਗੱਲ ਹੈ, ਬਾਕੀ ਫਿਰ ਗਾਉ ਵੀ ਉਹ ਜਿਹੇ ਰੇਟ 'ਚ ਹੀ ਮਿਲਣੀ ਸੀਗੀ ਜੀ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ।
ਠੀਕ ਆ, ਤਿੰਨ ਨੰਬਰ ਜਿਹੜੀ ਵੀਰੇ ਵੈੜ ਆ, ਇਹਦਾ ਸੂਆ ਕਿੰਨਾ ਜੀ?
ਉਹ ਥੋੜੀ ਪੀੜੀ ਕਰਦੇ, ਉਹ ਕੱਟੀ ਚੁੰਗ ਨਾ ਜਾਵੇ।
ਇਹਦਾ ਸੂਆ ਕਿੰਨਾ ਜੀ?
ਇਹ ਪਹਿਲਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹ ਸੂਈ ਨੂੰ ਹੋ ਗਏ ਅੱਜ ਛੇਵਾਂ ਦਿਨ।
ਬੱਚਾ ਕੀ ਹੈ ਜੀ?
ਇਹਦੇ ਮਗਰ ਵੱਛੀ ਆ ਜੀ।
ਵੱਛੀ ਹੈ ਇਹਦੇ ਮਗਰ ਵੀ?
ਹਾਂਜੀ, ਵੱਛੀ, ਹਾਂਜੀ
ਠੀਕ ਹੈ, ਸਾਰੀਆਂ ਫੀਮੇਲ ਕਾਫੀ ਆਈਆਂ ਅੱਜ। ਠੀਕ ਹੈ ਜੀ।
ਹਾਂਜੀ ਹਾਂਜੀ।
ਬੱਚਾ ਇਹਦੇ ਮਗਰ ਵੱਛੀ ਆ ਜਾਂਦੀ ਆ। ਜੇਰ ਦੀ ਕੰਪਲੀਟ ਆ ਜੀ।
ਜੇਰ ਦੀ ਓਕੇ ਆ ਜੀ।
ਕਿੰਨਾ ਦੁੱਧ ਚਵਾ ਦਾਂਗੇ ਅੱਜ?
ਦੁੱਧ ਇਹ ਥੱਲੇ ਵੀਹ ਕਿਲੋ ਆ। ਹਾਂਜੀ ਹਾਂਜੀ ਹਾਂਜੀ।
ਜੋਖ ਕੇ ਲੈ ਜੇ,
ਹੁਣ ਤਿੰਨ ਕਿਲੋ ਨਿਕਲ ਕੇ ਆਈ ਦੁੱਧ, ਚੋ ਚੋ ਕੇ ਲਿਆਂਦੀ ਆ ਹੁਣੇ ਤਾਂ ਪਾਸ ਕਰਕੇ ਲਿਆਂਦੀ।
ਕਿਉਂਕਿ ਹੁਣੇ ਤਾਰੀ ਆ, ਜਾਣੀ ਪਾਸ ਕਰਕੇ ਲਿਆਂਦੀ ਆਪਾਂ।
ਹਾਂਜੀ,
ਤਿੰਨ ਕਿਲੋ ਪਾਸ ਕਰਦੇ ਕਰਦੇ ਚੋਤਾ।
ਫਿਰ ਉਹ ਤਸੱਲੀ ਤਾਂ ਕਰਨੀ ਪੈਂਦੀ ਜੀ।
ਇਹ ਤਾਂ ਗੱਲ ਹੈਗੀ ਆ, ਕੱਲ ਨੂੰ ਇੱਥੇ ਆਪਾਂ ਨੂੰ ਨਾ ਕੇ ਕੋਈ ਵੀਰ ਕਵੇ, ਪਹਿਲਾਂ ਤਸੱਲੀ ਕੀਤੀ ਚੰਗੀ ਹੁੰਦੀ ਆ।
ਹਾਂ ਹਾਂਜੀ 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 ਹਾਂਜੀ।
ਇਹ ਵੀ ਤੋੜ ਕੇ ਦਿਖਾ ਦਿਓ ਜੀ। ਵੀਹ ਕਿਲੋ ਦੁੱਧ ਬਾਈ ਦੱਸਦਾ ਇਹਦੇ ਥੱਲੇ ਤਿਆਰ ਆ, ਛੇ ਦਿਨਾਂ ਦੀ ਸੂਈ ਆ। ਕੱਦ ਕਾਠ ਵੱਡਾ ਹੀ ਆ ਜਾਂਦਾ ਵੀਰੇ, ਬੇਲ ਬਹੁਤ ਆ, ਬਾਕੀ ਚਮਕ ਦਮਕ ਵਾਲੀ ਆ, ਫਿਟਨੈਸ ਵਾਲਾ ਇਹਦਾ ਹਵਾਨਾ ਜੀ। ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ, ਐਨ ਫਿੱਟ ਫਿੱਟ ਪਿਆ ਜੀ ਪੂਰਾ, ਕੱਦ ਵੈਡ ਵਾਲੀ ਆ, ਥਣਾਂ ਦੀ ਗਾਰੰਟੀ ਆ ਜੀ।
ਥਣਾ ਦੀ ਓਕੇ ਜਮਾ।
ਠੀਕ ਆ, ਇਹਦਾ ਭਾਅ ਕੀ ਰਹਿਣ ਵਾਲਾ ਜੀ?
ਇਹਦਾ ਬਾਹਠ ਹਜ਼ਾਰ ਆ ਜੀ, ਕਰ ਦਿਆਂਗੇ ਜੀ।
ਹੋ ਜੂ ਮਾੜਾ ਮੋਟਾ, ਵੀਹ ਕਿਲੋ ਦੀ ਚਵਾਈ ਕਰਕੇ ਲੈ ਜੀ ਆਪਦਾ।
ਆਰਾਮ ਨਾਲ ਦੋ ਡੰਗ ਚੋ ਕੇ ਲਿਆਵੇ ਜੀ,
ਠੀਕ ਆ ਵੀਰੇ, ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਬਾਹਠ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ। ਜੇ ਕੋਈ ਇਕੱਠੀਆਂ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜੂਗਾ ਜੀ।
ਫਿਰ ਵੱਧ ਕਰ ਦਿਆਂਗੇ ਜੀ।
ਠੀਕ ਆ, ਆਜੋ ਜੀ, ਇਹਦੀ ਚਵਾਈ ਕਰਾ ਦਿੰਨੇ ਆ ਜੀ ਤੁਹਾਨੂੰ। ਛੱਡੋ ਜੀ ਬੱਚਾ। ਚਵਾਈ ਦੇ ਵੀ ਬਾਈ ਪੋਲੀ ਹੋਊ ਪੂਰੀ।
ਪੋਲੀ ਪੋਲੀ ਜੀ,
ਠੀਕ ਹੈ ਵੀਰੇ। ਬਾਕੀ ਜਿਹੜਾ ਇਹ ਇਹਦੇ ਹਵਾਨੇ ਦੀ ਧੱਕ ਅੱਗੇ ਨੂੰ ਜ਼ਿਆਦਾ, ਅਗਾੜੀ ਚ ਦੁੱਧ ਚੰਗਾ ਹੋਊ ਕਰਮ ਵਾਲੀ ਦਾ।
ਚੰਗਾ। ਹਾਂਜੀ,
ਕਈ ਮੱਝਾਂ ਹੁੰਦੀਆਂ ਬੈਕ ਸਾਈਡ ਨੂੰ ਹਵਾਨਾ ਵੱਧ ਦਿਖਾਉਂਦੀਆਂ, ਪਰ ਇਹ ਕਰਮ ਵਾਲੀ ਹਵਾਨਾ ਅੱਗੇ ਨੂੰ ਦਿਖਾਉਂਦੀ ਆ। ਬਾਕੀ ਜਿਹੜਾ ਤੁਹਾਡੇ ਸਾਹਮਣੇ ਆ ਜਾਣਾ ਦੁੱਧ, ਜਾਣੀ ਸਾਢੇ ਛੇ ਤੋਂ ਸੱਤ ਕਿਲੋ ਇੱਕ ਡੰਗ ਦਾ ਦੁੱਧ ਆ। ਮਾਰਨਿੰਗ ਸਾਢੇ ਛੇ ਵਜੇ ਚਵਾਈ ਹੋਈ ਹੈ ਜੀ, ਤੇ ਹੁਣ ਆਪਾਂ ਸਾਢੇ ਪੰਜ ਵੀਡੀਓ ਕਵਰ ਕਰਨ ਲੱਗੇ ਸੀਗੇ ਤੇ ਪੰਜ ਵੱਜ ਕੇ ਸੈਂਤੀ ਮਿੰਟ ਤੇ ਚਵਾਈ ਹੋਈ ਹੈ, ਤੇ ਤੜਕੇ ਤੁਸੀਂ ਆਪਦੀ ਆ ਕੇ ਕਰ ਸਕਦਾ ਆ। ਬੰਨ ਦਿਓ ਜੀ ਬੱਚਾ। ਬਾਕੀ ਇਹ ਬੂਰੀ ਨੀਲੀ ਰਾਵੀ ਚ ਹੀ ਪੈਂਦੀ ਆ, ਪੂਛ ਚਿੱਟੀ ਆ, ਚੰਗੀ ਆ ਜਾਣੀ ਇਹ। ਚਵਾਈ ਕਰਾਉਣ ਦਾ ਮਤਲਬ ਵੀਰੇ ਤਾਂ ਹੀ ਫਾਇਦਾ ਹੁੰਦਾਗਾ, ਕੋਈ ਸੱਜਣ ਦੂਰੋਂ ਨੇੜੋਂ ਆਨਲਾਈਨ ਮੰਗਾਉਣੀ ਚਾਹੁੰਦਾ ਹੋਵੇ ਜਾਂ ਥਣਾਂ ਦੀ ਤਸੱਲੀ ਹੋ ਜਾਂਦੀ ਆ, ਨਾਲੇ ਚਵਾਈ ਦਾ ਪਤਾ ਲੱਗ ਜਾਂਦਾ ਬਈ ਮੋਟੀ ਆ ਪਤਲੀ ਆ, ਭੂਰ ਛਿੱਟਾ ਤਾਂ ਕੋਈ ਨੀਗਾ। ਪਸਮਾ ਕੇ ਤਾਂ ਬਾਈ ਥਣ ਹੋਰ ਵੀ ਹਨਾ ਵਧੀਆ ਕੱਢੇ ਉਹਨਾਂ ਨੇ।
ਵਧੀਆ ਕੱਢੇ ਆਉਂਦੀ ਪਰਮਾਤਮਾ ਦਾ।
ਹੂੰ ਚੰਗੀਆਂ ਮੱਝਾਂ ਤਾਂ ਬਾਈ ਮਿਲਦੀਆਂ ਨਹੀਂ ਅੱਜ ਕੱਲ੍ਹ ਹਨਾ, ਘੱਟ ਮਿਲਦੀ ਆ।
ਬਹੁਤ ਘੱਟ ਮਿਲਦੀਆਂ ਜੀ, ਖੱਪਰ ਮਾਲ ਤਾਂ ਬਥੇਰਾ ਖੜਾ।
ਹੂੰ ਮਾਲ ਤਾਂ ਚਲੋ ਬਹੁਤ ਖੜਾ ਤੁਹਾਡੇ ਸਾਹਮਣੇ, ਬਾਲਟੀ ਵੀ ਮੁੱਧੀ ਕਰਤੀ ਆ ਜੀ। ਤੇ ਚਵਾਈ ਕਰ ਲਓ ਜੀ ਚੈੱਕ ਹੁਣ, ਪੂਰੀ ਮੋਟੀ ਚਵਾਈ ਆ। ਜਿਹੜੇ ਹਿਸਾਬ ਨਾਲ ਵੀਰੇ ਸਟਾਰਟਿੰਗ ਆ ਨਾ, ਹੱਕ ਆ ਸਤਾਰਾਂ ਅਠਾਰਾਂ ਜਾਣ ਦਾ। ਬਾਕੀ ਮੌਸਮ ਮੂਹਰੇ ਚੰਗਾ ਆ ਜਾਣਾ।
ਚੰਗਾ ਆ ਗਿਆ ਮੌਸਮ, ਜਾਊਗੀ।
ਹੂੰ ਮੌਸਮ ਚੰਗਾ, ਜ਼ਿਆਦਾ ਗਰਮੀ ਹੋਵੇ ਤਾਂ ਚਲੋ ਆਪਾਂ ਥੋੜਾ ਜਿਹਾ ਕਹਿ ਸਕਦੇ ਹਾਂ ਜੀ, ਮੌਸਮ ਮੂਹਰੇ ਚੰਗਾ ਆ ਗਿਆ।
ਆਏ ਵੀ ਨਹੀਂ ਕਰਮ ਵਾਲੀ ਨੂੰ ਨਾ ਘੰਟਾ ਪਹਿਲਾਂ ਬਹਿ ਕੇ ਨਹੀਂ, ਕਈ ਮੱਝਾਂ ਟਾਈਮ ਟੂ ਟਾਈਮ ਹੀ ਚਵਾਉਂਦੀ ਆ।
ਹਾਂ, ਕਈ ਕੋਈ ਫਰਕ ਨਹੀਂ ਗਾ ਜੀ, ਭਾਵੇਂ ਦੁਪਹਿਰੇ ਬਹਿ ਜੇ ਅਗਲਾ।
ਕੋਈ ਜਦੋਂ ਜੀ ਕਰੇ ਉਦੋਂ ਬਹਿ ਜੇ।
ਹਾਂਜੀ ਹਾਂਜੀ
ਠੀਕ ਹੈ। ਬਾਕੀ ਚਵਾਈ ਦੀ ਵੀ ਕਰਮ ਵਾਲੀ ਮੋਟੀ ਆ ਪੂਰੀ। ਬਾਕੀ ਤੜਕੇ ਵੀਰੇ ਸਾਢੇ ਛੇ ਵਜੇ ਆ ਸਕਦਾ ਕੋਈ ਵੀ ਸੱਜਣ
ਹਾਂਜੀ, ਕੋਈ ਗੱਲ ਨਹੀਂ, ਅਗਲਾ ਸੌਦਾ ਕਰੇ, ਸੌਦਾ ਕਰਕੇ ਸਾਈ ਪਾਵੇ ਤੇ ਆ ਜੇ, ਕੋਈ ਗੱਲ ਨਹੀਂ।
ਸੌਦਾ ਕਰੇ। ਹੂੰ, ਤੜਕੇ ਸਾਢੇ ਛੇ ਵਜੇ ਆਪਦੀ ਆ ਕੇ।
ਸਾਢੇ ਛੇ ਆ ਜੇ ਹੱਥ ਨੇ, ਫੇਰ ਚੋਣੀ ਦਾ ਫੇਰ ਚੋਲੇ, ਫੇਰ ਆ ਜੇ ਹੱਥ ਨੇ, ਕੋਈ ਵਹਿਮ ਨਾ ਰਹਿ ਜੇ ਕਿਸੇ ਗੱਲ
ਅੱਛਾ, ਹੱਥ ਨੇ ਫੇਰ ਆ ਜਾਵੇ, ਕੋਈ ਵਹਿਮ ਨਾ ਰਹਿ ਜੇ ਬਈ ਕੱਲ ਨੂੰ ਲਾਂਭਾ ਨਾ ਦੇਵੇ ਬੰਦਾ, ਅੱਜ ਭਲਾ ਦੋ ਡੰਗ ਹੋਰ ਚੋਲੇ।
ਚੋਲੇ। ਹਾਂਜੀ,
ਠੀਕ ਹੈ ਜੀ।
ਕਿਉਂਕਿ ਜਦੋਂ ਅਗਲੇ ਦੇ ਮੰਨ ਕੇ ਜਾਂ ਥਣਾਂ ਨੂੰ ਹੱਥ ਨਹੀਂ ਲਾਇਆ ਹੁੰਦਾ ਬਰਾੜਾ, ਉਹਦੇ ਵਿੱਚ ਫਿਰ ਜ਼ਿੰਮੇਵਾਰੀ ਆਪਦੀ ਬਣ ਜਾਂਦੀ ਹੈ।
ਹੂੰ, ਜ਼ਿੰਮੇਵਾਰੀ ਲਾਂਭੇ ਵਾਲਾ ਕੰਮ ਹੋ ਜਾਂਦਾ ਜੀ ਕੱਲ ਨੂੰ ਉਨੀ ਕਿ
ਹਾਂਜੀ, ਜਦੋਂ ਅਗਲਾ ਦੋ ਟਾਈਮ ਤਿੰਨ ਟਾਈਮ ਚੋ ਕੇ ਹੀ ਘਰੋਂ ਲੈ ਗਿਆ, ਆਪਾਂ ਉਹਦਾ ਜੇ ਹੱਥ ਨੇ ਚੋਊਗਾ ਤਾਂ ਛੇ ਸੱਤ ਕਿਲੋ ਘਰੇ ਦੁੱਧ ਰਹੂਗਾ, ਤਿੰਨ ਚਾਰ ਸੌ ਦਾ ਦੁੱਧ ਘਰੇ ਛੱਡ ਕੇ ਜਾਊ ਵਿਚਾਰੀ, ਨਾ ਨਾ ਚੋ ਕੇ ਦੇ ਕੇ ਜਾਊਗਾ।
ਹੂੰ, ਫੇਰ ਤਾਂ ਕੋਈ ਫਾਇਦਾ ਹੀ ਹੈ, ਨਾਲੇ ਚੋਕੇ ਦੇ ਕੇ ਜਾਊਗਾ, ਦੋ ਕੰਮ ਹੋ ਜਾਣੇ ਆ। ਇਹ ਤਾਂ ਬਾਕੀ ਰਕਮ ਲਾਉਣੀ ਆ ਕਿਸੇ ਵੀ ਵੀਰ ਨੂੰ, ਮੈਂ ਹਰੇਕ ਵੀਡੀਓ 'ਚ ਬੇਨਤੀ ਕਰਦਾ ਹੁੰਦਾ ਬਈ ਚਾਹੇ ਤੁਸੀਂ ਪੈਸੇ ਥੋੜ੍ਹੇ ਲਾਉਣੇ ਆ ਚਾਹੇ ਲਾਉਣੇ ਜ਼ਿਆਦਾ, ਤੇ ਬਿਨਾਂ ਮਿਲਕਿੰਗ ਤੋਂ ਪਸ਼ੂ ਨਾ ਲੈ ਕੇ ਜਾਇਆ ਕਰੋ, ਕਿਉਂਕਿ ਤਸੱਲੀ ਕਰਨਾ ਤੁਹਾਡਾ ਹੱਕ ਹੁੰਦਾ ਗਾ। ਆਪਦੀ ਚੋਵੋ, ਨਾਲੇ ਤਾਂ ਪਤਾ ਲੱਗ ਜਾਂਦਾ ਬਈ ਮਾਲਕਾਂ ਦੀ ਅਗਲਿਆਂ ਦੀ ਕਿੰਨੀ ਸੇਵਾ ਤੇ ਪਿਛਲਿਆਂ ਦੀ ਕਿੰਨੀ ਸੇਵਾ।
ਸਹੀ ਹੈ ਜੀ। ਹਾਂਜੀ,
ਜੇ ਅੱਗੇ ਵਾਲੇ ਵੀਰ ਦੀ ਸੇਵਾ ਵੱਧ ਹੋ ਸਕਦਾ ਵੱਧ ਹੀ ਚੋਲੇ, ਤੇ ਜੇ ਹੁਣ ਆਪਾਂ ਪੱਠੇ ਨਾ ਪਾਵਾਂਗੇ ਫਿਰ ਤਾਂ ਇਹਨੇ ਦੇਣਾ ਵੀ ਕਿੱਥੇ ਆ।
ਵੱਧ ਵੀ ਚੋਲੇ। ਹਾਂਜੀ ਹਾਂਜੀ, ਫੇਰ ਤਾਂ ਫਿਰ ਫਿਰ ਤਾਂ ਤੂੰ ਘੱਟ ਵੀ ਸਕਦੀ ਆ
ਹਾਂ, ਘੱਟ ਵੀ ਸਕਦੀ ਆ। ਆਪਣੀ ਜਾਨੀ ਸਿਰਦਰਦੀ ਖਤਮ ਹੋ ਜੂ ਜਦੋਂ ਆਪਾਂ ਚਵਾਈ ਕਰ।
ਚਵਾਤੀ। ਹਾਂਜੀ
ਵੀਡੀਓ ਲੰਬੀ ਤਾਂ ਥੋੜੀ ਜਿਹੀ ਹੋ ਜਾਂਦੀ ਪਰ ਫਾਇਦਾ ਹੋ ਜਾਂਦਾ।
ਹਾਂਜੀ, ਇਹ ਗੱਲ ਐ ਸੌਖਾ ਹੋ ਜਾਣਾ ਹੁਣ ਘਰੇ ਬੈਠਿਆਂ ਨੂੰ, ਇੱਕ ਟਾਈਮ ਦੀ ਚਵਾਈ ਸਾਹਮਣੇ ਹੋ ਜਾਣੀ ਆ ਅੱਖਾਂ ਦੇ, ਤੜਕੇ ਉੱਠਦਿਆਂ ਅਗਲਾ ਆਵੇ ਤੇ ਚੋ ਕੇ ਲੈ ਜੇ, ਉਹ ਅਗਲੇ ਦੇ ਹਿੰਮਤ ਅਗਲੇ ਨੇ ਕਰਨੀ ਆ।
ਹੂੰ, ਸਾਹਮਣੇ ਹੋ ਜਾਣੀ ਆ ਸਹੀ। ਆਵੇ ਤੇ ਆਪਦੀ ਚੋ ਕੇ ਲੈ ਜੇ, ਉਹ ਹਿੰਮਤ ਅਗਲੇ ਨੇ ਕਰਨੀ। ਹੂੰ,
ਜੇ ਕੋਈ ਜ਼ਿਆਦੇ ਵਾਟ ਤਾਂ ਵੀਡੀਓ ਕਾਲ ਤੇ ਚਵਾ ਲੇ।
ਹਾਂ ਚਲੋ ਇਹ ਵੀ ਫਾਇਦਾ। ਐ ਦੁਬਾਰਾ ਫੇਰ ਵੀਡੀਓ ਕਾਲ ਤੇ ਚਵਾ ਲੈ, ਜਾਣੀ ਕਈ ਯਾਰ ਦੂਰ ਦਾ ਹੁੰਦਾ ਗਾ।
ਹਾਂ, ਫੇਰ ਵੀਡੀਓ ਕਾਲ ਤੇ ਚਵਾ ਲੇ। ਕਈ ਵਾਰ ਦੂਰ ਦਾ ਆਉਂਦਾ ਜਾਂ ਬੰਦਾ ਇਕੱਲਾ ਕਹਿ ਹੁੰਦਾ, ਘਰੇ ਨਹੀਂ ਆ ਸਕਦਾ, ਉਦੋਂ ਫਿਰ ਔਖਾ ਹੋ ਜਾਂਦਾ।
ਹੂੰ ਹੂੰ
ਤੇ ਜੇ ਹੁਣ ਮੰਨ ਕੇ ਚਲੋ ਕਈ ਵਾਰ ਬਰਨਾਲਾ ਸੰਗਰੂਰ ਤੋਂ ਪਿੱਛੇ ਵੀਡੀਓ ਆਪਾਂ ਪਾਈ ਸੀਗੀ, ਉਹ ਕਹਿੰਦੇ ਬਈ ਵਾਟ ਸਾਡੀ ਜ਼ਿਆਦੇ ਆ, ਤੇ ਮੈਂ ਕਿਹਾ ਤੁਸੀਂ ਵੀਡੀਓ ਕਾਲ ਤੇ ਚਵਾ ਲਓ, ਵੀਡੀਓ ਕਾਲ ਤੇ ਚਵਾਤੀ।
ਹੂੰ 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 ਅੱਛਾ ਠੀਕ ਆ,
ਹਾਂਜੀ
ਨਾਲੇ ਅਗਲਿਆਂ ਨੂੰ ਤਸੱਲੀ ਹੋ ਗਈ।
ਹਾਂਜੀ ਹਾਂਜੀ,
ਇਹ ਤਾਂ ਗੱਲ ਹੈਗੀ ਆ। ਅੱਜ ਕੱਲ੍ਹ ਤਾਂ ਫਿਰ ਟੈਕਨੋਲੋਜੀ ਦਾ ਜ਼ਮਾਨਾ, ਫਾਇਦਾ ਲਓ।
ਬਿਲਕੁਲ। ਹਾਂਜੀ ਹਾਂਜੀ
ਜੇ ਸਹੀ ਕੰਮ ਨੂੰ ਵਰਤਾਂਗੇ ਤਾਂ ਬਹੁਤ ਵਧੀਆ ਚੀਜ਼ ਆ, ਜੇ ਗਲਤ ਫਿਰ ਤਾਂ ਮਾੜੀ ਗੱਲ ਆ।
ਹਾਂਜੀ, ਮਾੜੇ ਨੂੰ ਵਰਤਾਂਗੇ ਫਿਰ। ਹਾਂਜੀ,
ਬੂਰੀ ਮਿਲਦੀ ਵੀ ਬਈ ਹਨਾ ਘੱਟ ਆ, ਕਿਤੇ ਹੀ ਮਿਲਦੀ ਆ, ਪਰ ਕਰੇਜ ਬਹੁਤ ਆ ਲੋਕਾਂ 'ਚ ਅੱਜ ਕੱਲ੍ਹ।
ਬਹੁਤ ਘੱਟ ਮਿਲਦੀ ਹੈ ਜੀ, ਕਿਤੇ ਹੀ ਮਿਲਦੀ ਹੈ ਜੀ। ਹਾਂਜੀ ਹਾਂ, ਜਿਹਨੂੰ
ਜਿਹੜਾ ਹੁਣ ਦਾ ਟਾਈਮ ਆ ਉਹ ਬੂਰੀ ਦੀ ਡਿਮਾਂਡ ਬਹੁਤ ਜ਼ਿਆਦਾ।
ਫੁੱਲ ਭਰ ਦੋ ਬਾਲਟੀ ਹੈ ਨਾ ਬਾਈ। ਕਿੰਨ ਕਿੰਨੇ ਕਿਲੋ ਦੀ ਹੋਊ ਬਾਲਟੀ?
ਆਰਾਮ ਨਾਲ ਭਰ ਦੇਣੀ ਜੀ। ਬਾਲਟੀ ਛੇ ਕਿਲੋ ਦੀ ਹੈ ਜੀ।
ਠੀਕ ਹੈ। ਬਾਕੀ ਜਿਹੜੇ ਦੋ ਨਗ ਰਹਿ ਗਏ ਉਹ ਵੀ ਆਪਦਾ ਚਾਹੇ ਕੋਈ ਵੀਡੀਓ ਕਾਲ ਤੇ ਚਵਾ ਲਵੇ।
ਹਾਂ, ਵੀਡੀਓ ਕਾਲ ਤੇ ਚਵਾ ਲੇ ਜੇ ਕੋਈ ਆ ਸਕਦਾ, ਕੋਈ ਨੇ ਵਾਟ ਵਾਟ ਨੇੜੇ ਆ ਤਾਂ ਸੌਖਾ ਏ।
ਹੂੰ, ਫਿਰ ਤਾਂ ਬਿੱਲ ਕੰਮ।
ਹਾਂਜੀ, ਜਿਹੜਾ ਹੱਥੀਂ ਚਵਾਈ ਕਰਕੇ ਲੈ ਉਹਦੇ ਨਾਲ ਤਾਂ ਫਿਰ ਰੀਸ ਹੀ ਨਹੀਂ।
ਹੂੰ, ਉਹਦੇ ਨਾਲ ਦੀ ਤਾਂ ਰੀਸ ਹੀ ਹੈ ਨੀ। ਬਾਕੀ ਮੋਟੀ ਚਵਾਈ ਆ ਨਾ ਬਾਈ ਇਹਦੀ, ਕੋਈ ਐ ਨਹੀਂ ਬਈ ਜ਼ੋਰ ਲੱਗੂਗਾ, ਪੋਲੀ ਚਵਾਈ, ਛੇਤੀ ਚੋਈ ਜਾਂਦੀ ਹੈ।
ਚਵਾਈ ਮੋਟੀ ਹੈ ਜੀ। ਹਾਂਜੀ ਹਾਂਜੀ।
ਮਸਾਂ ਚਾਰ ਕੁ ਮਿੰਟ ਹੋਏ ਹੋਣੇ ਆ,
ਜਿਹੜੀ ਬਰੀਕ ਹੁੰਦੀ ਚਵਾਈ ਸਿਰ ਦੇ ਵਾਲ ਆ ਗਈ, ਉਹਨੂੰ ਟਾਈਮ ਲੱਗਣਾ ਹੀ ਲੱਗਣਾ।
ਉਹਨੂੰ ਟਾਈਮ ਲੱਗਣਾ ਹੀ ਲੱਗਣਾ। ਬਾਕੀ ਵੱਧ ਤੋਂ ਵੱਧ ਆਪਾਂ ਨੂੰ ਪੰਜ ਮਿੰਟ ਹੋਏ ਹੋਣਗੇ, ਪੰਜ ਸੱਤ ਮਿੰਟ ਹੀ ਹੋਏ ਆ, ਇੰਨੇ ਟਾਈਮ 'ਚ ਹੀ ਚਵਾਈ ਹੋ ਗਈ।
ਹਾਂਜੀ।
ਬਾਕੀ ਤੁਸੀਂ ਬਾਲਟੀ ਦੇਖ ਸਕਦੇ ਹੋ ਵੀਰੇ, ਜਮਾ ਫੁੱਲ ਭਰਤੀ ਤੇ ਥਣ ਵੀ ਜਮਾ ਨਿਚੋੜ ਤੇ ਆ ਜੀ। ਆਹ ਥਣ ਵੀ ਚੈੱਕ ਕਰ ਲਓ ਵੀਰੇ, ਪ੍ਰੋਪਰ ਖਾਲੀ ਹੋਏ ਵੇ ਆ। ਹੁਣ ਤੁਸੀਂ ਆਪਦੀ ਤੜਕੇ ਆ ਕੇ ਚਵਾਈ ਕਰ ਸਕਦੇ ਆ ਵੀਰੇ। ਇੱਕ ਲੱਖ ਤੇ ਪੱਚੀ ਹਜ਼ਾਰ ਰੁਪਿਆ ਡਿਮਾਂਡ ਆ ਜੀ।
ਪੱਚੀ। ਬਾਕੀ ਜਿਹੜਾ ਬੱਚੇ ਨੂੰ ਆਪਾਂ ਪੂਰਾ ਪਹਿਲਾਂ ਛੱਡਿਆ, ਪਾਈਆ ਪੀ ਗਿਆ, ਅੱਧਾ ਕਿਲੋ ਪੀ ਗਿਆ, ਉਹ ਆਪਾਂ ਉਹ ਵੀ ਉਹ ਵੀ ਆਪਾਂ ਛੱਡਤਾ।
ਹੂੰ ਉਹ ਉਹ ਵੱਖਰੀ ਗੱਲ ਹੈ।
ਜਿਹੜਾ ਜਿਹੜਾ ਘੰਟਾ ਇੱਕ ਲੇਟ ਚ ਹੋਈ ਆ, ਉਹ ਵੀ ਛੱਡਤਾ।
ਹਾਂ, ਇੱਕ ਘੰਟਾ ਲੇਟ ਚੋਈ ਹੈ। ਜੇ ਮੰਨ ਲਓ ਪੂਰੀ ਸਾਢੇ ਛੇ ਹੋਈ ਹੁੰਦੀ ਤਾਂ ਬਾਲਟੀ ਤੋਂ ਬਾਹਰ ਆ ਜਾਣਾ ਸੀ ਦੁੱਧ, ਇਹ ਤਾਂ ਗੱਲ ਹੈਗੀ।
ਹਾਂਜੀ, ਬਾਹਰ ਆ ਜਾਣਾ ਸੀਗਾ। ਹਾਂਜੀ,
ਇੱਕ ਘੰਟਾ ਚਵਾਈ ਪਹਿਲਾਂ ਹੋਈ ਹੈ ਵੀਰੇ, ਤੇ ਬੱਚਾ ਵੀ ਤੁਹਾਨੂੰ ਪਤਾ ਬਈ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀ ਕਿੰਨਾ ਪੀ ਗਿਆ ਹੋਊਗਾ।
ਹਾਂ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।